ਸਤਿ ਸ੍ਰੀ ਅਕਾਲ ਦੋਸਤੋ, ਮੈਂ ਮੰਗਲ ਮੱਤਾ ਔਰ ਅੱਜ ਤੁਹਾਨੂੰ ਇੱਕ ਬਹੁਤ ਹੀ ਖੂਬਸੂਰਤ ਗੀਤ ਸੁਣਾਉਣ ਲੱਗਿਆ। ਇਹ ਗੀਤ ਬਾਈ ਬਲਰਾਜ ਜੀ ਨੇ ਆਪਣੀ ਆਵਾਜ਼ 'ਚ ਰਿਕਾਰਡ ਕੀਤਾ, ਬਹੁਤ ਬਾਕਮਾਲ ਗਾਇਆ ਔਰ ਗਵਿੰਦਰ ਜੀ ਨੇ ਇਸ ਗੀਤ ਦੇ ਕਲਮਬੱਧ ਕੀਤਾ ਸੀਗਾ। ਸੋ ਬਹੁਤ ਕਮਾਲ ਦਾ ਗੀਤ ਆ ਇਹ ਗੀਤ। ਜਿਹੜੇ 90 ਵਾਲੇ ਆ, 90 ਵਾਲੇ ਜਿਹੜੇ ਬੱਚੇ, ਉਹਨਾਂ ਨੂੰ ਪਤਾ ਇਸ ਗੀਤ ਦੇ ਅਰਥ ਆ ਜਿਹੜੇ, ਕਿਉਂਕਿ ਅੱਜ ਸਮਾਂ ਬਹੁਤ ਚੇਂਜ ਹੋ ਚੁੱਕਿਆ, ਬਹੁਤ ਫਾਸਟ ਹੋ ਚੁੱਕਿਆ, ਡਿਜੀਟਲ ਇੰਡੀਆ, ਬਰਾਬਰ ਦਾ ਅਧਿਕਾਰ ਆ। ਮੈਂ ਇਹ ਨਹੀਂ ਕਹਿੰਦਾ ਕਿ ਬਰਾਬਰ ਪਹਿਲਾਂ ਵੀ ਨਹੀਂ ਸੀ, ਪਹਿਲਾਂ ਵੀ ਸੀ, ਪਰ ਜਿਹੜੇ ਪਹਿਲਾਂ ਵਾਲੇ ਬੱਚੇ ਸੀਗੇ, ਪਹਿਲਾਂ ਵਾਲੀਆਂ ਮਤਲਬ ਕੁੜੀਆਂ ਸੀ, ਮੁੰਡੇ ਸੀ, ਉਹ ਆਪਣੇ ਮਾਂ ਪਿਓ ਤੋਂ, ਆਪਣੇ ਚਾਚੇ ਤਾਇਆਂ ਤੋਂ, ਆਪਣੇ ਵੱਡੇ ਭਰਾਵਾਂ ਤੋਂ ਬਹੁਤ ਡਰਦੇ ਹੁੰਦੇ ਸੀ। ਸੋ ਇਹ ਗੀਤ ਆ ਜਿਹੜਾ ਉਸ ਦੌਰ ਦਾ ਗੀਤ ਆ, ਜਦੋਂ ਇੱਕ ਕੁੜੀ ਇੱਕ ਮੁੰਡੇ ਨੂੰ ਪਿਆਰ ਕਰਦੀ ਹੁੰਦੀ ਹੈ ਤੇ ਜਦੋਂ ਉਹਨਾਂ ਦੀ ਮੈਰਿਜ ਨਹੀਂ ਹੁੰਦੀ ਤਾਂ ਫਿਰ ਉਹ ਆਪਣੇ ਜਜ਼ਬਾਤ ਕਿੱਦਾਂ ਗੀਤ ਰਾਹੀਂ ਸਾਂਝੇ ਕਰਦੀ ਮੁੰਡੇ ਨਾਲ। ਸੋ ਪੇਸ਼ ਕਰਨ ਲੱਗਿਆ, ਉਮੀਦ ਕਰਦਾ ਤੁਹਾਨੂੰ ਵਧੀਆ ਲੱਗੂਗਾ। ਔਰ ਬੇਨਤੀ ਹੈ ਕਿ ਆਪਣੇ ਚੈਨਲ ਮੰਗਲ ਮੱਤੇ ਨੂੰ ਸਬਸਕ੍ਰਾਈਬ ਕਰਿਓ ਔਰ ਕਮੈਂਟ ਕਰਿਓ ਔਰ ਵੱਧ ਤੋਂ ਵੱਧ ਸ਼ੇਅਰ ਕਰਿਓ। ਗੀਤ ਦਾ ਨਾਂ ਹੈ ਮਰਜ਼ੀ ਨਹੀਂ ਓ ਚੱਲਦੀ ਸਾਡੇ ਪਿੰਡ ਵਿੱਚ ਧੀਆਂ ਦੀ। ਸੋ ਆਵਾਜ਼ ਦਿੱਤੀ ਆ ਬਲਰਾਜ ਜੀ ਨੇ ਔਰ ਮੈਂ ਕੋਸ਼ਿਸ਼ ਕਰਦਾ ਕਿ ਮੈਂ ਥੋੜ੍ਹਾ ਬਹੁਤ ਗਾ ਸਕਾਂ। ਸੋ ਪੇਸ਼ ਹੈ ਜੀ। ਇੱਕ ਗੱਲ ਆਖਾਂ ਦਿਲਦਾਰਾ ਵੇ, ਭਾਵੇਂ ਲੱਗਦਾ ਜਾਨੋਂ ਪਿਆਰਾ ਵੇ। ਇੱਕ ਗੱਲ ਆਖਾਂ ਦਿਲਦਾਰਾ ਵੇ, ਭਾਵੇਂ ਲੱਗਦਾ ਜਾਨੋਂ ਪਿਆਰਾ ਵੇ। ਬਸ ਦੁਆ ਸਲਾਮ ਹੀ ਕਾਫੀ ਏ, ਦੁਆ ਸਲਾਮ ਹੀ ਕਾਫੀ ਏ, ਇਹਨਾਂ ਕੱਚੀਆਂ ਨੀਹਾਂ ਦੀ। ਹਾਏ ਮਰਜ਼ੀ ਨਹੀਂ ਓ ਚੱਲਦੀ ਵੇ ਸਾਡੇ ਪਿੰਡ ਵਿੱਚ ਧੀਆਂ ਦੀ। ਮਰਜ਼ੀ ਨਹੀਂ ਓ ਚੱਲਦੀ ਵੇ ਸਾਡੇ ਪਿੰਡ ਵਿੱਚ ਧੀਆਂ ਦੀ। ਤਰਿੰਜਣਾਂ ਵਿੱਚ ਬਹਿ ਕੇ ਕੁੜੀਆਂ ਤੋਂ ਨਹੀਂ ਤਾਨੇ ਮਿਹਣੇ ਲੈਣੇ ਵੇ। ਅਜੇ ਪਿੱਪਲੀ ਪੀਂਘਾਂ ਝੂਟਣੀਆਂ ਨਹੀਂ ਦੁੱਖ ਦਿਲਾਂ ਨੇ ਸਹਿਣੇ ਵੇ। ਹਜੇ ਪਿੱਪਲੀ ਪੀਂਘਾਂ ਝੂਟਣੀਆਂ ਨਹੀਂ ਦੁੱਖ ਦਿਲਾਂ ਨੇ ਸਹਿਣੇ ਵੇ। ਅਸੀਂ ਕਰਨੀ ਨੀ ਬਦਨਾਮ ਚੰਨਾ, ਕਰਨੀ ਨੀ ਬਦਨਾਮ ਚੰਨਾ, ਇਹ ਰੁੱਤ ਜੋ ਤੀਆਂ ਦੀ। ਹਾਏ ਮਰਜ਼ੀ ਨਹੀਂ ਓ ਚੱਲਦੀ ਵੇ ਸਾਡੇ ਪਿੰਡ ਵਿੱਚ ਧੀਆਂ ਦੀ। ਮਰਜ਼ੀ ਨਹੀਂ ਓ ਚੱਲਦੀ ਵੇ ਸਾਡੇ ਪਿੰਡ ਵਿੱਚ ਧੀਆਂ ਦੀ। ਲੁਕ ਲੁਕ ਗੁਰਵਿੰਦਰਾ ਦੁਨੀਆ ਤੋਂ ਤੈਨੂੰ ਖੁਸ਼ ਕਰਿਆ ਜਾਣਾ ਨੀ। ਹਾਏ ਲੁਕ ਲੁਕ ਗੁਰਵਿੰਦਰਾ ਦੁਨੀਆ ਤੋਂ ਤੈਨੂੰ ਖੁਸ਼ ਕਰਿਆ ਜਾਣਾ ਅਸੀਂ ਕੱਚਿਆਂ ਕੱਚ ਕਮਾਉਣਾ ਏ, ਕੱਚਿਆਂ ਤੇ ਤੁਰਿਆ ਜਾਣਾ ਨੀ। ਅਸੀਂ ਕੱਚਿਆਂ ਕੱਚ ਕਮਾਉਣਾ ਏ, ਕੱਚਿਆਂ ਤੇ ਤੁਰਿਆ ਜਾਣਾ ਨੀ। ਅਸੀਂ ਤੁਰਿਆ ਜਾਣਾ ਨੀ। ਅਸੀਂ ਮਹਿਲ ਬਣਾਉਣੇ ਚਾਵਾਂ ਦੇ, ਮਹਿਲ ਬਣਾਉਣੇ ਚਾਵਾਂ ਦੇ, ਸਹੁੰ ਕੱਚੀਆਂ ਨੀਹਾਂ ਦੀ। ਹੈ ਮਰਜ਼ੀ ਨਹੀਂ ਓ ਚੱਲਦੀ ਵੇ ਸਾਡੇ ਪਿੰਡ ਵਿੱਚ ਧੀਆਂ ਦੀ, ਮਰਜ਼ੀ ਨਹੀਂ ਓ ਚੱਲਦੀ ਵੇ ਸਾਡੇ ਪਿੰਡ ਵਿੱਚ ਧੀਆਂ ਦੀ ਹੋ। ਸੋ ਬਹੁਤ ਬਹੁਤ ਧੰਨਵਾਦ। ਜੇਕਰ ਵਧੀਆ ਲੱਗਿਆ ਤਾਂ ਕਮੈਂਟ ਕਰਿਓ। ਬਟ ਇਹ ਗੀਤ ਜੋ ਮੇਰੇ ਬਹੁਤ ਫੇਵਰਟ ਗੀਤਾਂ ਵਿੱਚੋਂ ਇੱਕ ਗੀਤ ਆ, ਅਕਸਰ ਮੈਂ ਸਕੂਲ ਟਾਈਮ ਬਹੁਤ ਗਾਉਂਦਾ ਰਿਹਾ ਤੇ ਅੱਜ ਵੀ ਤੁਹਾਡੇ ਨਾਲ ਸਾਂਝਾ ਕੀਤਾ। ਜੇ ਕੋਈ ਸ਼ਬਦ ਇੱਧਰ ਉੱਧਰ ਹੋ ਗਿਆ ਤਾਂ ਮਾਫ ਕਰਿਓ। ਸੋ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਵਿੱਚ। Thank you.